ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਪੰਜਵੇਂ ਪਾਤਸ਼ਾਹ ਜੀ ਦੀ ਵਾਰ ਗਉੜੀ 21 ਵਾਰ ਦੇ ਪਾਤਸ਼ਾਹ ਜੀ ਦੇ ਛੇਵੇਂ ਸ਼ਲੋਕ ਹਨ। 319 ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਇਮਾਨ ਹਨ ਜੀ। ਪੰਚਮ ਪਾਤਸ਼ਾਹ ਜੀ ਭਾਈ ਆਪਣੀ ਰਸਨਾ ਤੋਂ ਇਹ ਸ਼ਲੋਕ ਆਰੰਭ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਚਿੜੀ ਚੂਕੀ ਪਉ ਫੁੱਟੀ, ਵਗਨ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੀ, ਨਾਨਕ ਨਾਮਹਿ ਰੰਗ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਸ਼ਲੋਕ ਆਰੰਭ ਕਰਦੇ ਹੋਏ ਬਚਨ ਕਰਦੇ ਹਨ। ਚਿੜੀ ਚੂਕੀ ਬਹੁ ਫੁੱਟੀ, ਵਗਨ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮਹਿ ਰੰਗ। ਮਹਾਰਾਜ ਜੀ ਬਚਨ ਕਰਦੇ ਹਨ, ਭਗਤ ਜਨ, ਗੁਰਮੁਖ ਜਨ, ਸਤਿਪੁਰਸ਼ ਜਿਹੜੇ ਹਨ, ਉਹ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹਨ। ਜਿਸ ਵੇਲੇ ਚਿੜੀ ਚੌਂਕਦੀ ਹੈ, ਅੰਮ੍ਰਿਤ ਵੇਲਾ ਆਰੰਭ ਹੋ ਜਾਂਦਾ ਹੈ। ਪੁਰਾਤਨ ਸਮਿਆਂ 'ਚ, ਹੁਣ ਵੀ ਬਾਹਰ ਜਾਓ ਤੇ ਦਰਖਤਾਂ ਤੇ ਜਿਵੇਂ ਅੰਮ੍ਰਿਤ ਵੇਲਾ ਸ਼ੁਰੂ ਹੁੰਦਾ ਹੈ, ਚਿੜੀਆਂ ਬੋਲਣ ਲੱਗ ਜਾਂਦੀਆਂ। ਪੰਛੀ ਜਿਹੜੇ ਹਨ, ਉਹ ਬਿਰਛਾਂ ਤੇ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਹੈ ਕਿ ਅੰਮ੍ਰਿਤ ਵੇਲਾ ਹੋ ਗਿਆ ਹੈ। ਸਾਡਾ ਆਲ੍ਹਣ ਦੇ ਵਿੱਚੋਂ, ਘਰਾਂ ਦੇ ਵਿੱਚੋਂ ਨਿਕਲਣ ਦਾ ਸਮਾਂ ਹੋ ਗਿਆ। ਦੇਖੋ, ਉਹ ਵੀ ਪੱਕੇ ਹਨ ਟਾਈਮ ਦੇ।
ਪੰਛੀ ਵੀ ਉਹਨਾਂ ਨੂੰ ਵੀ ਸੋਝੀ ਹੈ, ਉਹ ਅੰਮ੍ਰਿਤ ਵੇਲੇ ਨੂੰ ਪਛਾਣ ਲੈਂਦੇ ਹਨ। ਤੇ ਮਹਾਰਾਜ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਦਾਹਰਨ ਲੈ ਰਹੇ ਨੇ, ਕਹਿੰਦੇ ਗੁਰਮੁਖ ਜਨ ਉਹਨਾਂ ਦੇ ਅੰਦਰ ਵੀ ਉਹ ਤਰੰਗਾਂ ਉੱਠਣ ਲੱਗ ਜਾਂਦੀਆਂ ਹਨ। ਅੰਮ੍ਰਿਤ ਵੇਲਾ ਆਰੰਭ ਹੁੰਦਾ ਤੇ ਮਹਾਰਾਜ ਜੀ ਕਹਿੰਦੇ ਜਿਵੇਂ ਚਿੜੀ ਪੰਛੀ ਜਿਹੜੇ ਹਨ ਚੂਕਦੇ ਹਨ, ਆਪਣੀ ਬੋਲੀ ਦੇ ਵਿੱਚ ਬੋਲਦੇ ਹਨ, ਮਿੱਠੀ ਧੁਨ ਆਵਾਜ਼ ਦੇ ਵਿੱਚ ਉਹ ਆਵਾਜ਼ ਲਾਉਂਦੇ ਹਨ। ਅੰਮ੍ਰਿਤ ਵੇਲੇ ਦੀਆਂ ਤਰੰਗਾਂ ਨੂੰ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਅਚਰਜ ਰੂਪ ਸੰਤਨ ਰਚੇ ਨਾਨਕ ਨਾਮੈ ਰੰਗ। ਸਤ ਪਰਮੇਸ਼ਰ ਦੇ ਭਗਤ ਜਨ, ਗੁਰਮੁਖ ਜਨ, ਉਹ ਵੀ ਅੰਮ੍ਰਿਤ ਵੇਲੇ ਨੂੰ ਪਛਾਣ ਲੈਂਦੇ ਹਨ। ਉਹ ਵੀ ਉਸੇ ਟਾਈਮ ਤੇ ਉਹਨਾਂ ਦਾ ਜਾਗਣਾ ਹੁੰਦਾ ਹੈ। ਉਹ ਸਤ ਪਰਮੇਸ਼ਰ ਦੇ ਅਨੇਕਾਂ ਹੀ ਕੌਤਕਾਂ ਨੂੰ ਤੱਕਣਾ ਕਰਦੇ ਹਨ, ਗਿਆਨ ਰੂਪੀ ਨੇਤਰ ਦੇ ਨਾਲ ਉਹਦੇ ਗੁਣਾਂ ਨੂੰ ਦਾ ਰਸ ਲੈਣਾ ਕਰਦੇ। ਨਾਨਕ ਨਾਮ ਨਾਮੈ ਰੰਗ। ਮਹਾਰਾਜ ਜੀ ਕਹਿੰਦੇ ਨਾਨਕ ਉਹਨਾਂ ਨੂੰ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਉਸ ਟਾਈਮ ਤੇ ਮਹਾਰਾਜ ਜੀ ਕਹਿੰਦੇ ਬੰਦਗੀ ਵਿੱਚ, ਉਹਦੀ ਭਗਤੀ ਦੇ ਵਿੱਚ, ਉਹਦੇ ਸਿਮਰਨ ਦੇ ਵਿੱਚ ਅਚਰਜੀ ਆਨੰਦ ਮਾਣਦੇ ਹਨ। ਮਹਲਾ ਪੰਜਵਾਂ ਅਗਲਾ ਬੰਦ ਮਹਾਰਾਜ ਜੀ ਸ਼ੁਰੂ ਕਰਦੇ ਹਨ। ਘਰ ਮੰਦਰ ਖੁਸ਼ੀਆਂ ਤਹੀਂ ਜੈ ਤੂੰ ਆਵਹਿ ਚਿੱਤ। ਮਹਾਰਾਜ ਜੀ ਕਹਿੰਦੇ ਉਹ ਘਰ, ਉਹ ਮੰਦਰ, ਉੱਥੇ ਖੁਸ਼ੀਆਂ ਵਸਦੀਆਂ ਨੇ ਜਿੱਥੇ ਉਹ ਚੇਤੇ ਹੈ। ਮਹਾਰਾਜ ਜੀ ਕਹਿੰਦੇ ਬਾਹਰ ਮੁਖੋਂ ਵੀ ਅਰਥ ਬਣਦਾ, ਅੰਦਰ ਮੁਖੋਂ ਵੀ। ਜਿਹੜੇ ਘਰ ਦੇ ਵਿੱਚ ਕੋਈ ਮਨੁੱਖ ਉੱਥੇ ਰਹਿਣ ਵਾਲਿਆ ਜੀ ਜਦੋਂ ਨਾਮ ਜਪਦਾ, ਉਹ ਘਰ ਸੁੰਦਰ ਬਣਦਾ, ਉਹ ਮੰਦਰ ਬਣ ਜਾਂਦਾ ਘਰ। ਮਹਾਰਾਜ ਜੀ ਕਹਿੰਦੇ ਉਹ ਸਰੀਰ ਵੀ ਜਿਹੜਾ ਘਰ ਹੈ ਨਾ, ਜਦੋਂ ਕੋਈ ਇੱਥੋਂ ਨਾਮ ਜਪਦਾ, ਮਹਾਰਾਜ ਜੀ ਕਹਿੰਦੇ ਉਹ ਸਰੀਰ ਵੀ ਅੰਦਰ ਮੰਦਰ ਬਣ ਜਾਂਦਾ, ਪਰਮੇਸ਼ਰ ਦਾ ਘਰ ਬਣ ਜਾਂਦਾ। ਬਾਣੀ ਵਿੱਚ ਕਈ ਜਗ੍ਹਾ ਤੇ ਉਦਾਹਰਨ ਦਿੱਤੀ ਹੈ ਕਿ ਸਰੀਰ ਮੰਦਰ ਹੈ, ਪਰ ਇੱਥੇ ਪ੍ਰਕਾਸ਼ ਹੋਣਾ ਚਾਹੀਦਾ ਤਾਂ ਮੰਦਰ ਹੈ। ਇਹ ਗੁਰਦੁਆਰਾ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਨੇ ਤਾਂ ਗੁਰਦੁਆਰਾ ਹੈ। ਕੋਈ ਮੰਦਰ ਹੈ, ਉੱਥੇ ਮੰਦਰ ਦੀ ਇਮਾਰਤ ਤਿਆਰ ਹੋਣ ਤੋਂ ਬਾਅਦ ਉੱਥੇ ਸੱਜਣ ਮੂਰਤੀ ਲੈ ਕੇ ਆਉਂਦੇ ਹਨ, ਮੂਰਤੀ ਦਾ ਉਹ ਪ੍ਰਕਾਸ਼ ਕਰਦੇ ਹਨ, ਤਾਂ ਮੰਦਰ ਬਣਦਾ। ਗੁਰੂ ਘਰ ਤਿਆਰ ਹੁੰਦਾ, ਉੱਥੇ ਗੁਰੂ ਮੇਰੇ ਆਣ ਕੇ ਚਰਨ ਪਾਉਂਦੇ ਹਨ, ਸੁਭਾਇਮਾਨ ਹੁੰਦੇ ਹਨ, ਉਹ ਗੁਰੂ ਘਰ ਬਣ ਜਾਂਦਾ, ਗੁਰਦੁਆਰਾ ਬਣ ਜਾਂਦਾ। ਪਹਿਲੋਂ ਜਿੱਥੇ ਮਹਾਰਾਜ ਜੀ ਸਤ ਸੰਗਤ ਕਰਦੇ ਸੀ, ਗੁਰੂ ਮਹਾਰਾਜ ਜੀ ਸਰੀਰ ਵਿੱਚ ਸਨ, ਤਾਂ ਉਹ ਧਰਮਸ਼ਾਲਾ ਬਣ ਜਾਂਦੀ ਸੀ। ਧਰਮਸ਼ਾਲਾ ਉਹਨੂੰ ਕਹਿੰਦੇ ਹਨ ਜਿੱਥੇ ਧਰਮ ਦੀ ਸਿੱਖਿਆ ਦਿੱਤੀ ਜਾਂਦੀ ਹੈ।
ਸਕੂਲ ਹੁੰਦਾ ਧਰਮ ਦਾ, ਉਹਨੂੰ ਧਰਮਸ਼ਾਲਾ ਵੀ ਕਹਿ ਲੈਂਦੇ ਨੇ। ਪਹਿਲੋਂ ਧਰਮਸ਼ਾਲਾ ਸਕੂਲ ਨਹੀਂ ਸੀ ਹੋਇਆ ਕਰਦੇ ਉਸ ਸਮੇਂ, ਉਹ ਸਮਾਂ ਪੁਰਾਤਨ ਜਿਹੜਾ, ਉਦੋਂ ਧਰਮਸ਼ਾਲਾ ਹੋਇਆ ਕਰਦੀਆਂ ਸੀ, ਉੱਥੇ ਸਿੱਖਿਆ ਦਿੱਤੀ ਜਾਂਦੀ ਸੀ ਧਰਮ ਦੀ ਵੀ ਤੇ ਸੰਸਾਰੀ ਵੀ। ਤੇ ਉਹਦੇ ਤੋਂ ਬਾਅਦ ਜਦੋਂ ਮਹਾਰਾਜ ਜੀ ਸ਼ਬਦ ਰੂਪ ਵਿੱਚ ਪ੍ਰਗਟ ਹੋ ਗਏ, ਫਿਰ ਗੁਰਦੁਆਰਾ ਸਾਹਿਬ ਬਣਨ ਲੱਗ ਗਏ, ਸਥਾਨ ਬਣਨ ਲੱਗ ਗਏ, ਸ਼ਬਦ ਦਾ ਪ੍ਰਕਾਸ਼ ਹੋਣ ਲੱਗ ਗਿਆ। ਫਿਰ ਇਹ ਸਾਡਾ ਸਕੂਲ ਬਣ ਗਿਆ। ਉਹ ਧਰਮਸ਼ਾਲਾ ਤੋਂ ਵਿੱਚੋਂ ਤਬਦੀਲ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਪ੍ਰਕਾਸ਼ ਹੋ ਗਏ ਤੇ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿੱਚ ਪ੍ਰਕਾਸ਼ ਹੁੰਦਿਆਂ ਨੇ ਸਾਡਾ ਧਰਮ ਦਾ ਸਕੂਲ ਬਣ ਗਿਆ, ਜਿੱਥੋਂ ਧਰਮ ਦੀ ਸਿੱਖਿਆ ਲੈਣ ਵਾਸਤੇ ਅਸੀਂ ਆਉਂਦੇ ਹਾਂ, ਬਲਕਿ ਨਹੀਂ ਕਿ ਹੋਰ ਕੰਮ ਕਰਕੇ ਚਲੇ ਜਾਣੇ ਹਨ ਦੁਨਿਆਵੀ। ਇੱਥੋਂ ਧਰਮ ਦੀ ਜਿਹੜੀ ਸਿੱਖਿਆ ਉਹ ਲੈਣ ਵਾਸਤੇ ਅਸੀਂ ਆਉਂਦੇ ਹਾਂ। ਇੱਥੇ ਬਚਪਨ ਤੋਂ ਹੀ ਆਉਣਾ ਚਾਹੀਦਾ। ਗੁਰਦੁਆਰਾ ਸਾਹਿਬ ਬਚਪਨ ਤੋਂ ਹੀ ਸਿੱਖਿਆ ਸ਼ੁਰੂ ਕਰਨੀ ਚਾਹੀਦੀ ਹੈ। ਜਿਵੇਂ ਬਚਪਨ ਤੋਂ ਸੰਸਾਰੀ ਸਿੱਖਿਆ ਦੀ ਲੋੜ ਹੁੰਦੀ ਹੈ ਤੇ ਬਚਪਨ ਤੋਂ ਹੀ ਜੇ ਬੱਚੇ ਨੂੰ ਪੜ੍ਹਾਇਆ ਜਾਵੇ ਉਹ ਤਾਂ ਪੜ੍ਹਦਾ, ਨਹੀਂ ਤਾਂ ਨਹੀਂ। ਇਸੇ ਤਰ੍ਹਾਂ ਹੀ ਧਰਮ ਦੀ ਸਿੱਖਿਆ ਵੀ ਬਚਪਨ ਤੋਂ ਹੀ ਸ਼ੁਰੂ ਹੋਣੀ ਚਾਹੀਦੀ ਹੈ, ਤਾਂ ਉਹਦੀ ਸੋਝੀ ਹੁੰਦੀ ਹੈ, ਤਾਂ ਉਹਦੀ ਗਿਆਤ ਹੁੰਦੀ ਹੈ, ਤਾਂ ਪਤਾ ਲੱਗਦਾ ਕਿ ਧਰਮ ਕੀ ਹੈ, ਧਰਮ ਤੇ ਕਿਸ ਤਰ੍ਹਾਂ ਚੱਲਣਾ, ਧਰਮ ਨੂੰ ਕਿਸ ਤਰ੍ਹਾਂ ਮੰਨਣਾ ਹੈ। ਤੇ ਜਿਹੜੇ ਨਹੀਂ ਇਹ ਸਿੱਖਿਆ ਤੋਂ ਵਾਂਝੇ ਰਹਿੰਦੇ ਹਨ ਨਾ ਸ੍ਰਿਸ਼ਟੀ ਦੇ ਵਿੱਚ, ਦੁਨੀਆ ਦੇ ਵਿੱਚ, ਇਹ ਲੋਕ ਵਿੱਚ, ਉਹੀ ਫਿਰ ਦੁਰਵਰਤੋਂ ਕਰਦੇ ਹਨ। ਉਹਨਾਂ ਨੂੰ ਸਮਝ ਨਹੀਂ ਹੁੰਦੀ, ਬੇਸਮਝੀ ਹੁੰਦੀ ਹੈ, ਉਸ ਗੱਲਾਂ ਦਾ ਗਿਆਨ ਨਹੀਂ ਹੁੰਦਾ। ਉਹ ਫਿਰ ਹਰ ਇੱਕ ਨੂੰ ਇੱਕੋ ਸਮਾਨ ਹੀ, ਇੱਕੋ ਨਜ਼ਰ ਦੇ ਨਾਲ ਹੀ ਦੇਖਦੇ ਹਨ। ਉਹਨਾਂ ਦੀ ਤੁਲਨਾ ਛੋਟੀ ਹੁੰਦੀ ਹੈ ਵੀ ਕਿਸ ਤਰ੍ਹਾਂ ਬੰਦੇ ਨੂੰ ਤੋਲਣਾ, ਕਿਵੇਂ ਦਾ ਬੰਦਾ ਹੈ, ਉਹਦਾ ਕਿੰਨਾ ਕੁ ਜੀਵਨ ਹੈ, ਉਹਦੇ ਮੁਤਾਬਕ ਗੱਲ ਕਰਨੀ ਹੈ। ਉਹ ਨਹੀਂ ਕਰ ਸਕਦੇ ਕਿਉਂਕਿ ਉਹ ਸੋਝੀ ਨਹੀਂ ਹੁੰਦੀ। ਤੇ ਉਹਦੇ ਵਾਸਤੇ ਬਚਪਨ ਦੀ ਸਿੱਖਿਆ ਚਾਹੀਦੀ ਹੈ ਧਰਮ ਦੀ, ਕਿਉਂਕਿ ਬਚਪਨ ਤੋਂ ਹੀ ਊੜੇ ਆੜੇ ਤੋਂ ਪੜ੍ਹਾਈ ਸ਼ੁਰੂ ਹੁੰਦੀ ਹੈ। ਸਿੱਧਾ ਕੋਈ ਕਹੇ ਕਿ 10ਵੀਂ ਦੀ ਕਿਤਾਬ ਖੋਲ੍ਹ ਲਵਾਂ, ਨਹੀਂ ਪੜ੍ਹ ਸਕਦੇ। ਬਚਪਨ 'ਚ ਅਸੀਂ ਊੜਾ ਐੜਾ ਸਿੱਖਦੇ ਹਾਂ, ਕਿਸੇ ਵੀ ਪੜ੍ਹਾਈ ਨੂੰ ਕਰਨਾ ਉਹਨੂੰ ਪੜ੍ਹਦੇ ਹਾਂ ਤੇ ਸਾਧ ਸੰਗਤ ਜੀ ਸਹਿਜੇ ਸਹਿਜੇ ਅੱਖਰ ਜੋੜਨ ਲੱਗਦੇ ਹਾਂ, ਫਿਰ ਹੀ ਕਿਤਾਬਾਂ ਪੁਸਤਕਾਂ ਤੱਕ ਪਹੁੰਚਦੇ ਹਾਂ, ਫਿਰ ਸਾਨੂੰ ਸਮਝ ਆਉਣੀ ਸ਼ੁਰੂ ਹੁੰਦੀ ਹੈ। ਫਿਰ ਸਾਨੂੰ ਹਰ, ਜਿਵੇਂ ਪੰਜਾਬੀ ਹੋ ਗਈ, ਹਰ ਭਾਸ਼ਾ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ ਜਿਵੇਂ ਜਿਵੇਂ ਉਹਦੀ ਪੜ੍ਹਾਈ ਕਰਦੇ ਹਾਂ। ਇਸੇ ਤਰ੍ਹਾਂ ਹੀ ਧਰਮ ਦੀ ਸਿੱਖਿਆ ਦਾ ਸਕੂਲ ਹੁੰਦਾ, ਧਰਮਸ਼ਾਲਾ, ਗੁਰਦੁਆਰਾ, ਹਿੰਦੂ ਭਰਾਵਾਂ ਦਾ ਮੰਦਰ ਹੁੰਦਾ, ਮੁਸਲਮਾਨ ਮਸੀਤ 'ਚ ਜਾਂਦੇ ਹਨ। ਹਰ ਵਰਗ ਦੇ ਲੋਕਾਂ ਦਾ ਆਪਣੋ ਆਪਣੇ ਸਕੂਲ ਹਨ।
ਉਹ ਦੂਜੇ ਕੰਮ ਵਾਸਤੇ ਨਹੀਂ, ਸਿੱਖਿਆ ਲੈਣ ਵਾਸਤੇ ਇੱਥੇ ਮਹਾਰਾਜ ਪ੍ਰਕਾਸ਼ ਹੁੰਦੇ ਹਨ। ਗੁਰੂ ਮਹਾਰਾਜ ਜੀ ਸਾਨੂੰ ਧਰਮ ਦੀ ਸਿੱਖਿਆ ਦੇਣ ਵਾਲੇ ਮਾਸਟਰ ਵੀ ਹਨ, ਕਿਉਂਕਿ ਇੱਥੋਂ ਇਹਦੇ ਚੋਂ ਸਿੱਖਿਆ, ਸ਼ਬਦ ਸਿੱਖਿਆ ਨੂੰ ਅਸੀਂ ਪੜ੍ਹਦੇ ਹਾਂ। ਕਿਸੇ ਮਨੁੱਖ ਦੇ, ਕਿਸੇ ਗਿਆਨੀ ਦੇ, ਕਿਸੇ ਭਗਤ ਦੇ ਰਾਹੀਂ ਉਹ ਸਿੱਖਿਆ ਸਾਨੂੰ ਮਿਲਦੀ ਹੈ, ਜਿਵੇਂ ਅਧਿਆਪਕ ਸਿੱਖਿਆ ਦਿੰਦਾ ਹੈ। ਫਿਰ ਉਹ ਸਿੱਖਿਆ ਸਾਡੇ ਜੀਵਨ ਵਿੱਚ ਅਸੀਂ ਅਪਣਾਉਂਦੇ ਹਾਂ, ਫਿਰ ਸਾਡਾ ਜੀਵਨ ਚੇਂਜ ਹੁੰਦਾ ਹੈ। ਕੋਈ ਬੈਠਣ ਨਾਲ, ਕੋਈ ਖਾਣ ਪੀਣ ਨਾਲ, ਕੋਈ ਲੜਾਈ ਝਗੜੇ ਨਾਲ ਜੀਵਨ ਕਦੀ ਚੇਂਜ ਨਹੀਂ ਹੁੰਦਾ। ਕੋਈ ਵੀ ਕਿਤਾਬ ਪੜ੍ਹਾਂਗੇ, ਧਰਮ ਦੀ ਪੁਸਤਕ ਹੈ, ਉਹਨੂੰ ਸੁਣ ਕੇ, ਵਿਚਾਰ ਕੇ, ਸਮਝ ਕੇ ਮਨ ਚੇਂਜ ਹੋਣਾ। ਜੇ ਸੁਣਿਆ ਹੀ ਨਹੀਂ, ਕੰਨ ਬੰਦ ਕਰਕੇ ਆਏ, ਕੰਨ ਬੰਦ ਕਰਕੇ ਚਲੇ ਗਏ, ਪਿੱਛੇ ਸ਼ਬਦ ਆਏ ਵੀ ਹਨ। ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ ਮਹਾਰਾਜ ਜੀ ਸਪਸ਼ਟ ਸਮਝਾ ਦਿੰਦੇ ਹਨ, ਸਪਸ਼ਟ ਵੀ ਅਸੀਂ ਕੰਨਾਂ ਤੋਂ ਬੋਲੇ ਹਾਂ, ਅੱਖਾਂ ਤੋਂ ਅੰਨ੍ਹੇ ਹਾਂ, ਜੀਭਾਂ ਤੋਂ ਵੀ ਅਸੀਂ ਤੋਤਲੇ ਹਾਂ। ਅਸੀਂ ਸਭ ਕੁਝ ਸੁਣਦੇ, ਵੇਖਦੇ, ਤੱਕਦੇ, ਕੁਛ ਸੁਣਦੇ ਹੀ ਨਹੀਂ, ਵੇਖਦੇ ਨਹੀਂ, ਤੱਕਦੇ ਹੀ ਨਹੀਂ। ਤੇ ਉਹ ਹਾਲ ਸਾਰੀ ਜ਼ਿੰਦਗੀ ਭਾਵੇਂ ਕੋਈ ਬੈਠਾ ਰਹੇ, ਤੇ ਮਹਾਰਾਜ ਜੀ ਕਹਿੰਦੇ ਫਿਰ ਕੋਈ ਲਾਭ ਨਹੀਂ ਹੋਇਆ, ਭਾਵੇਂ ਸਾਰੀ ਜ਼ਿੰਦਗੀ ਪ੍ਰਿਥਵੀ ਦੇ ਚੱਕਰ ਕੱਟੀ ਜਾਏ, ਗੁਰਦੁਆਰੇ ਦੇ ਚੱਕਰ ਕੱਟੀ ਜਾਏ, ਮੰਦਰ ਦੇ ਕੱਟੀ ਜਾਏ, ਕਿਤੇ ਤੀਰਥ ਤੇ ਜਾ ਕੇ ਉੱਥੇ ਬੈਠਾ ਰਹੇ, ਜਿੰਨਾ ਚਿਰ ਅੰਦਰ ਧਰਮ ਦੀ ਕਿਤਾਬ ਨੂੰ ਨਹੀਂ ਨਾ ਛੇੜਿਆ, ਉਸ ਸਕੂਲ 'ਚ ਬੈਠਾ ਨਹੀਂ, ਓਨਾ ਚਿਰ ਉਹ ਸਿੱਖਿਆ ਤੋਂ ਜਾਣੂ ਨਹੀਂ ਹੋ ਸਕਦਾ, ਉਹ ਵਿਚਾਰਧਾਰਾ ਨੂੰ ਮੰਨ ਨਹੀਂ ਸਕਦਾ। ਐਸੇ ਬਹੁਤ ਜ਼ਿਆਦੇ ਲੋਕ ਹਨ ਜਿਹੜੇ ਧਰਮ ਦੇ ਨਾਲ ਮੱਥਾ ਲਾ ਲੈਂਦੇ ਹਨ, ਕਿਉਂਕਿ ਉਹਨਾਂ ਨੂੰ ਧਰਮ ਦਾ ਪਤਾ ਹੀ ਨਹੀਂ ਹੁੰਦਾ, ਉਹ ਧਰਮ ਦੀ ਸਿੱਖਿਆ ਤੋਂ ਜਾਣੂ ਹੀ ਨਹੀਂ ਹੁੰਦੇ, ਉਹਨਾਂ ਨੂੰ ਪਰਮੇਸ਼ਰ ਦੀ ਪਛਾਣ ਹੀ ਨਹੀਂ, ਉਹ ਤਾਂ ਰੱਬ ਮੰਨਦੇ ਨਹੀਂ ਕਿ ਰੱਬ ਹੈ। ਜਿਹਨੂੰ ਪਛਾਣ ਉਹ ਹੀ ਮੰਨੇਗਾ ਨਾ ਰੱਬ ਹੈ, ਸਤਿਗੁਰ ਪਰਮੇਸ਼ਰ ਹੈ। ਜਿਹਨੂੰ ਆਪਣੇ ਆਪ ਦਾ ਹੀ ਨਹੀਂ ਪਤਾ, ਸੋਝੀ ਨਹੀਂ, ਗਿਆਤ ਨਹੀਂ, ਉਹ ਕਿਵੇਂ ਮੰਨੇਗਾ? ਨਹੀਂ ਮੰਨ ਸਕਦਾ। ਇੱਥੇ ਵੀ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਫਿਰ ਅੱਜ ਪੁਕਾਰ ਕਰਦੇ ਹਨ, ਫਿਰ ਸਾਨੂੰ ਬੱਚਿਆਂ ਨੂੰ ਸਿੱਖਿਆ ਦਿੰਦੇ ਹਨ। ਕਹਿੰਦੇ ਘਰ ਮੰਦਰ ਖੁਸ਼ੀਆਂ ਤਹੀਂ, ਕਹਿੰਦੇ ਇਸ ਘਰ ਵਿੱਚ ਖੁਸ਼ੀ ਤਾਂ ਹੀ ਹੋ ਸਕਦੀ ਹੈ, ਇਸ ਮੰਦਰ ਵਿੱਚ ਖੁਸ਼ੀ ਤਾਂ ਹੀ ਆ ਸਕਦੀ ਹੈ, ਇਸ ਚਿਹਰੇ ਤੇ ਖੁਸ਼ੀ ਤਾਂ ਹੀ ਆ ਸਕਦੀ ਹੈ, ਜੈ ਤੂੰ ਆਵੇ ਚਿੱਤ। ਮਹਾਰਾਜ ਜੀ ਕਹਿੰਦੇ ਜੇ ਤੂੰ ਚੇਤੇ ਹੈ, ਜੇ ਤੂੰ ਚਿੱਤ ਦੇ ਵਿੱਚ ਵਸ ਗਿਆ ਹੈ, ਦੁਨੀਆ ਕੀਆਂ ਵਡਿਆਈਆਂ ਨਾਨਕ ਸਭ ਕੁਮਿਤ। ਮਹਾਰਾਜ ਜੀ ਕਹਿੰਦੇ ਇਹਦੇ ਤੇ ਭਰੋਸਾ ਵਿਸ਼ਵਾਸ ਹੈ, ਵਿਰਲੇ ਜਾਤਾ ਕੋਈ ਵਿਰਲਾ ਗੁਰਮੁਖ ਜਨ ਇਹਨੂੰ ਜਾਣਦਾ ਹੈ। ਤਿਸੇ ਪ੍ਰਾਪਤ ਭਾਈ ਰਹੋ ਜਿਸ ਦੇਹ ਵਿਧਾਤਾ। ਤੇ ਮਹਾਰਾਜ ਜੀ ਕਹਿੰਦੇ ਪਰ ਦਿੰਦਾ ਹੈ ਨਾ ਜਿਹਨੂੰ, ਉਹੀ ਜਾਣਦਾ ਹੈ। ਕਹਿੰਦੇ ਉਹਨੂੰ ਹੀ ਪ੍ਰਾਪਤ ਹੁੰਦੀ ਹੈ, ਤਿਸੇ ਪ੍ਰਾਪਤ ਭਾਈ ਹੋ। ਮਹਾਰਾਜ ਜੀ ਕਹਿੰਦੇ ਭਾਈ ਜਨੋ, ਪ੍ਰੇਮ ਦੀ ਲਫ਼ਜ਼ ਬੋਲਦੇ ਹਨ ਪਾਤਸ਼ਾਹ ਜੀ। ਕਹਿੰਦੇ ਮੇਰੇ ਭਾਈਓ ਗੁਰਸਿੱਖੋ, ਤਿਸੇ ਪ੍ਰਾਪਤ ਜਿਸ ਦੇ, ਕਹਿੰਦੇ ਜਿਹਨੂੰ ਉਹ ਦਿੰਦਾ ਹੈ ਨਾ, ਕਿਰਪਾ ਦੇ ਘਰ ਵਿੱਚ ਆਣ ਕੇ, ਖੁਸ਼ੀ ਦੇ ਘਰ ਵਿੱਚ ਆਣ ਕੇ ਪੂੰਜੀ ਬਖਸ਼ਦਾ, ਉਹ ਵਿਧਾਤਾ ਉਹਨੂੰ ਉਹੀ ਪਾ ਸਕਦਾ, ਉਹੀ ਪ੍ਰਾਪਤੀ ਕਰ ਸਕਦਾ। ਮਨ ਤਨ ਭੀਤਰ ਮੌਲਿਆ ਹਰ ਰੰਗ ਜਨ ਰਾਤਾ। ਪਾਤਸ਼ਾਹ ਜੀ ਕਹਿੰਦੇ ਮਨ ਤੇ ਤਨ ਉਹ ਮੌਲਿਆ ਜਾਂਦਾ। ਮੌਲੇ ਤੋਂ ਭਾਵ ਹੁੰਦਾ ਖਿੜ ਜਾਣਾ। ਜਿਵੇਂ ਬਨਸਪਤੀ ਖਿੜ ਜਾਂਦੀ ਨਾ ਸਾਉਣ ਭਾਦਰੋਂ ਦੇ ਵਿੱਚ, ਹੁਣ ਲੋ ਚੱਲਦੀ ਹੈ, ਸੁੱਕੀ ਪਈ ਹੈ ਸਾਰੀ ਬਨਸਪਤੀ, ਅੱਗੇ ਸਾਉਣ ਸ਼ੁਰੂ ਹੋਣਾ, ਵਰਖਾ ਪੈਣੀ ਹੈ, ਖਿੜਨਾ ਸ਼ੁਰੂ ਹੋ ਜਾਂਦੇ ਹਨ ਬਿਰਛ ਜਿਹੜੇ ਉਹ ਹਰੇ ਭਰੇ ਹੋ ਜਾਂਦੇ ਹਨ, ਉਹਨੂੰ ਮੌਲਿਆ ਕਹਿੰਦੇ ਹਨ ਕਿ ਕਾਸ਼ ਧਰਤੀ ਮੌਲੀ ਗਈ। ਤੇ ਮਹਾਰਾਜ ਜੀ ਕਹਿੰਦੇ ਮਨ ਤਨ ਮੌਲਿਆ ਭੀਤਰ, ਜਦੋਂ ਭੀਤਰ ਵਸ ਜਾਂਦਾ ਮਨ ਤਨ ਦੇ ਵਿੱਚ ਅੰਦਰ, ਪਾਤਸ਼ਾਹ ਜੀ ਕਹਿੰਦੇ ਮਨ ਤਨ ਵੀ ਮੌਲਿਆ ਜਾਂਦਾ ਹੈ, ਖਿੜ ਜਾਂਦਾ ਹੈ। ਗੁਰਮੁਖਾਂ ਦਾ, ਭਗਤਾਂ ਦਾ ਮਨ ਤਨ ਖਿੜਿਆ ਰਹਿੰਦਾ। ਹਰ ਰੰਗ ਜਨ ਜਾਤਾ, ਜਿਹੜੇ ਉਹਦੇ ਰੰਗ ਨੂੰ ਜਾਣਦੇ ਹਨ, ਜਾਣ ਭਾਵੇਂ ਕੀ ਮਾਣ ਲੈਂਦੇ ਹਨ, ਜਿਹੜੇ ਹਰੀ ਦੇ ਨਾਮ ਰੰਗ ਨੂੰ ਮਾਣ ਲੈਂਦੇ ਹਨ, ਮਹਾਰਾਜ ਜੀ ਕਹਿੰਦੇ ਉਹ ਮੌਲੇ ਜਾਂਦੇ ਹਨ। ਸਾਧ ਸੰਗ ਗੁਣ ਗਾਇਆ ਸਭ ਦੁੱਖ ਖਾਤਾ। ਮਹਾਰਾਜ ਜੀ ਕਹਿੰਦੇ ਜਿਹਨੇ ਸਾਧ ਸੰਗਤ ਕਰ ਲਈ ਨਾ, ਇਹਦੇ ਸਾਧ ਸੰਗਤ ਵਿੱਚ ਉਹਦੇ ਗੁਣ ਪ੍ਰਾਪਤ ਕਰ ਲਏ, ਉਹਨੂੰ ਗਾ ਲਿਆ, ਤੇ ਮਹਾਰਾਜ ਜੀ ਕਹਿੰਦੇ ਸਭ ਦੁੱਖੈ ਖਾਤਾ, ਦੁੱਖ ਦਾ ਖਾਤਾ ਜਿਹੜਾ ਪਾੜ ਦਿੱਤਾ ਜਾਣਾ। ਕਹਿੰਦੇ ਦੁੱਖ ਨੂੰ ਨਾਮ ਨੇ ਖਾ ਜਾਣਾ, ਖਤਮ ਕਰ ਦੇਣਾ। ਫਿਰ ਦੁੱਖਾਂ ਦੀ ਕੋਈ ਮਹਾਰਾਜ ਜੀ ਕਹਿੰਦੇ ਥਾਂ ਨਹੀਂ ਹੈ ਉੱਥੇ, ਦੁੱਖ ਖਤਮ ਹੋ ਜਾਣੇ ਹਨ। ਸਾਧ ਸੰਗਤ ਗੁਣ ਗਾਇਆ, ਮਹਾਰਾਜ ਜੀ ਕਹਿੰਦੇ ਸਾਧ ਸੰਗਤ ਵਿੱਚ ਭਾਈ ਮਿਲ ਕੇ ਗੁਰਸਿੱਖ ਜਦੋਂ ਗੁਣ ਗਾਉਂਦਾ ਸਭ ਦੁੱਖੈ ਖਾਤਾ, ਮਹਾਰਾਜ ਜੀ ਕਹਿੰਦੇ ਦੁੱਖ ਉਹਦਾ ਖਤਮ ਹੋ ਜਾਂਦਾ। ਉਹ ਦੁੱਖ ਨੂੰ ਬਾਣੀ ਖਤਮ ਕਰ ਦਿੰਦੀ ਹੈ, ਨਾਮ ਦਾ ਰਸ ਜਿਹੜਾ ਦੁੱਖਾਂ ਨੂੰ ਤੋਂ ਛਡਾ ਲੈਂਦਾ। ਨਾਨਕ ਸੋਈ ਜੀਵਿਆ ਜਿਨ ਇੱਕ ਪਛਾਤਾ, ਮਹਾਰਾਜ ਜੀ ਕਹਿੰਦੇ ਉਹੀ ਜਿੰਦਾ ਭਾਈ। ਨਾਨਕ ਸੋਈ ਜੀਵਿਆ, ਮਹਾਰਾਜ ਜੀ ਕਹਿੰਦੇ ਉਹੀ ਸਰਜੀਤ ਹੈ, ਉਹਦੀ ਆਤਮਾ ਜਿੰਦੀ ਹੈ, ਉਹ ਜਿੰਦਿਆਂ ਤੋਲਾ ਜਿਹੜਾ ਅੰਦਰੋਂ ਜਿੰਦਾ, ਬਾਹਰੋਂ ਤਾਂ ਸਾਰੇ ਜਿੰਦੇ ਹਨ ਜਿੰਨਾ ਚਿਰ ਸਰੀਰ ਜਿੰਦਾ। ਮਰੇ ਤਾਂ ਅਸੀਂ ਅੰਦਰੋਂ ਪਏ ਆ, ਸਾਡੇ ਮਨ ਆਤਮਾ ਬੁੱਧੀ ਮਰੀ ਪਈ ਹੈ, ਉਹਦੇ ਤੋਂ ਜਿੰਦੇ ਹੋਣਾ। ਤੇ ਮਹਾਰਾਜ ਜੀ ਕਹਿੰਦੇ ਬਾਹਰੋਂ ਤਾਂ 4 ਦਿਨ ਦੇ ਸਵਾਸ ਆ, ਓਨਾ ਚਿਰ ਹੀ ਜਿੰਦੇ ਆ, ਇਹ ਸਰੀਰ ਨੇ ਸੜ ਕੇ ਸਵਾਹ ਹੋ ਜਾਣਾ ਇੱਕ ਦਿਨ। ਤੇ ਮਹਾਰਾਜ ਜੀ ਕਹਿੰਦੇ ਉਹ ਤੋਂ ਪਹਿਲੋਂ ਪਹਿਲੋਂ ਅੰਦਰੋਂ ਜਿੰਦੇ ਹੋ ਜਾਈਏ, ਇਹ ਨਹੀਂ ਕਿ ਬਾਹਰੋਂ ਮਰਾਂ ਨਾਲ ਆਤਮਾ ਵੀ ਮਰ ਜਾਵੇ। ਮਹਾਰਾਜ ਜੀ ਕਹਿੰਦੇ ਬਾਹਰੋਂ ਜਿੰਦੇ ਹੋ ਜਾਈਏ, ਜਿੰਨਾ ਚਿਰ ਸਰੀਰ ਜਿੰਦਾ ਹੈ ਆਤਮਾ ਨੂੰ ਸਰਜੀਤ ਕਰ ਲਈਏ, ਨਹੀਂ ਤਾਂ ਮਰੀ ਤਾਂ ਪਈ ਹੋਈ ਹੈ, ਫੁਰਨਿਆਂ ਦੇ ਵਿੱਚ ਮਰਦੀ ਹੈ। ਸਰੀਰ ਤਾਂ ਇੱਕ ਵਾਰੀ ਜੰਮਦਾ ਮਰਦਾ, ਇਹ ਤਾਂ ਵਾਰ-ਵਾਰ ਮਰਦੀ ਹੈ। ਪਾਤਸ਼ਾਹ ਜੀ ਕਹਿੰਦੇ ਤਾਂ ਵਾਰ-ਵਾਰ ਜਾਂ ਮਰਦੀ ਰਹਿੰਦੀ ਹੈ। ਨਾਨਕ ਸੋਈ ਜੀਵਿਆ ਜਿਸ ਇੱਕ ਪਛਾਤਾ, ਉਹੀ ਜਿੰਦਾ। ਮਹਾਰਾਜ ਜੀ ਕਹਿੰਦੇ ਨਾਨਕ ਮੇਰੀ ਨਿਗਾਹ ਵਿੱਚ ਉਹੀ ਸਰਜੀਤ ਹੈ ਜਿਹਨੇ ਇੱਕੋ ਨੂੰ ਪਛਾਣ ਲਿਆ, ਜਿਹਨੇ ਇੱਕੋ ਪ੍ਰਮਾਤਮਾ ਦੀ ਪਛਾਣ ਕਰ ਲਈ ਹਰੀ ਦੇ ਨਾਲ। ਮਹਾਰਾਜ ਜੀ ਕਹਿੰਦੇ ਜਿਹਦੀ ਲੇਵ ਸੁਰਤੀ ਜੁੜ ਗਈ, ਉਹ ਆਤਮਾ ਪੱਖੋਂ ਜਿੰਦਾ ਰਹਿ ਗਿਆ। ਸਰੀਰ ਤਾਂ ਮਰਨਾ ਹੀ ਹੈ। ਮਹਾਰਾਜ ਜੀ ਕਹਿੰਦੇ ਉਹ ਆਤਮਾ ਪੱਖੋਂ ਨਹੀਂ ਮਰਦਾ, ਉਹ ਸਰਜੀਤ ਹੋ ਜਾਂਦਾ। ਸ਼ਲੋਕ ਮਹੱਲਾ ਪੰਜਵਾਂ। ਅਗਲਾ ਸ਼ਲੋਕ ਪਾਤਸ਼ਾਹ ਜੀ ਸ਼ੁਰੂ ਕਰਦੇ ਹਨ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ। ਮਹਾਰਾਜ ਜੀ ਇੱਕ ਉਦਾਹਰਨ ਲੈ ਰਹੇ ਹਨ। ਕਹਿੰਦੇ ਖੱਖੜੀਆਂ ਓਨਾ ਚਿਰ ਹੀ ਸੋਹਣੀਆਂ, ਅੱਕ ਦਾ ਬੂਟਾ ਹੁੰਦਾ ਨਾ ਅੱਕ ਦਾ, ਉਹਨੂੰ ਏਡੀਆਂ ਏਡੀਆਂ ਖੱਖੜੀਆਂ ਲੱਗਦੀਆਂ ਨੇ। ਪਿੰਡਾਂ 'ਚ ਬਹੁਤ ਦੇਖੀ ਦੀਆਂ ਸੀ ਪਹਿਲਾਂ। ਤੇ ਉਹ ਅੱਕ ਦੀਆਂ ਖੱਖੜੀਆਂ ਓਨਾ ਚਿਰ ਹੀ ਸੋਹਣੀਆਂ ਲੱਗਦੀਆਂ ਨੇ। ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਉਹ ਬੂਟੇ ਨਾਲ ਲੱਗੀਆਂ ਹਨ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ। ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਉਹ ਅੱਕ ਦੇ ਬੂਟੇ ਨਾਲ ਲੱਗੀਆਂ ਨਾ ਖੱਖੜੀਆਂ, ਓਨਾ ਚਿਰ ਹੀ ਉਹ ਸਹੀ ਹਨ, ਓਨਾ ਚਿਰ ਹੀ ਸੋਹਣੀਆਂ ਲੱਗਦੀਆਂ ਹਨ। ਤੇ ਮੈਂ ਅਗਲੀ ਪੰਕਤੀ ਵਿੱਚ ਦੱਸਦੇ ਹਨ, ਬਿਰਹਿ ਵਿਛੋੜਾ ਧਨੀ ਸਿਉ ਨਾਨਕ ਸਹਸੇ ਗੰਠ। ਜਦੋਂ ਉਹਨਾਂ ਦੀ ਟੁੱਟ ਗਈ ਨਾ, ਉਹਦੇ ਨਾਲ ਉਹ ਅੱਕ ਦੇ ਬੂਟੇ ਨਾਲ ਉਹ ਗੰਢ ਟੁੱਟ ਗਈ, ਉਹ ਡਿੱਗ ਗਈਆਂ ਨੀਚੇ। ਫਿਰ ਦੇਖਦਿਆਂ ਉਹ ਖੱਖੜੀਆਂ ਦੇ ਤੂੰਬੇ ਉੱਡਦੇ ਹਨ ਆਕਾਸ਼। ਉਹ ਖੱਖੜੀਆਂ ਡਿੱਗ ਜਾਂਦੀਆਂ ਨੇ, ਪਈਆਂ ਸੁੱਕਦੀਆਂ ਨੇ, ਉਹ ਖਿੱਲਰ ਜਾਂਦੀਆਂ, ਉਹਨਾਂ ਦੇ ਤੂੰਬੇ ਨਿਕਲ ਕੇ ਪਿੱਛੇ। ਬਚਪਨ 'ਚ ਅਸੀਂ ਵੀ ਭੱਜਦੇ ਹੁੰਦੇ ਸੀ, ਉਹ ਨਿੱਕੇ ਨਿੱਕੇ ਵਾਲ ਜਿਹੇ ਨਿਕਲ ਕੇ ਨਾ ਉੱਪਰ ਉੱਡਦੇ ਹਨ ਤੇ ਬੱਚੇ ਪਿੱਛੇ ਪਿੱਛੇ ਭੱਜਦੇ ਹਨ, ਉਹਨਾਂ ਨੂੰ ਫੜਦੇ ਹਨ। ਤੇ ਕਹਿੰਦੇ ਉਹਨਾਂ ਦੇ ਤੂੰਬੇ ਮਹਾਰਾਜ ਜੀ ਕਹਿੰਦੇ ਨਿਕਲ ਕੇ ਉੱਡ ਜਾਂਦੇ ਹਨ। ਉਹ ਖੱਖੜੀਆਂ ਓਨਾ ਚਿਰ ਹੀ ਮਹਾਰਾਜ ਜੀ ਕਹਿੰਦੇ ਸੁਹਾਵਣੀਆਂ ਲੱਗਦੀਆਂ ਨੇ, ਚੰਗੀਆਂ ਲੱਗਦੀਆਂ ਨੇ, ਜਿੰਨਾ ਚਿਰ ਬੂਟੇ ਨਾਲ, ਅੱਕ ਦੇ ਬੂਟੇ ਨਾਲ ਜੁੜੀਆਂ ਹੋਈਆਂ ਹਨ, ਉਹਨਾਂ ਦਾ ਉਹਦੇ ਨਾਲ ਰਿਸ਼ਤਾ ਹੈ। ਮਹਾਰਾਜ ਜੀ ਕਹਿੰਦੇ ਜਦੋਂ ਅਲੱਗ ਹੋ ਗਈਆਂ, ਬਿਰਹ ਵਿਛੋੜਾ ਧਨੀ ਸਿਉ, ਕਹਿੰਦੇ ਫਿਰ ਤਾਂ ਵਿਛੋੜਾ ਪੈ ਗਿਆ ਉਹਨਾਂ ਦਾ। ਨਾਨਕ ਸਹਸੇ ਕੰਠ, ਕਹਿੰਦੇ ਫਿਰ ਤੇ ਤੂੰਮਾ ਤੂੰਮਾ ਹੋ ਕੇ ਉੱਡ ਜਾਂਦੀਆਂ ਹਨ। ਮਹੱਲਾ ਪੰਜਵਾਂ। ਵਿਸਾਰਦੇ ਮਰ ਗਏ, ਮਰ ਭੇ ਨਾ ਸਕੇ ਮੂਲ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਵਿਸਾਰਿਆ ਉਹ ਮਰ ਗਏ। ਜਿਹੜੇ ਮੂਲ ਨਾਲ ਉਹ ਸੱਖਣੇ ਹੋ ਗਏ, ਮਹਾਰਾਜ ਜੀ ਕਹਿੰਦੇ ਉਹ ਸੁੱਕ ਗਏ, ਮਰ ਗਏ। ਉਹ ਵੀ ਖੱਖੜੀਆਂ ਵੀ ਸੁੱਕ ਗਈਆਂ ਨੇ। ਜਵਾਬ ਦੇ ਦਿੱਤਾ ਮਹਾਰਾਜ ਨੇ। ਪਹਿਲੀਆਂ ਦੋ ਤੁਕਾਂ ਦਾ ਇੱਥੇ ਜਵਾਬ ਦੇ ਦਿੱਤਾ। ਸਤਿਗੁਰੂ ਜੀ ਕਹਿੰਦੇ ਜਿਵੇਂ ਖੱਖੜੀਆਂ ਤੂੰਬੇ ਉੱਡ ਜਾਂਦੇ ਹਨ, ਜਿਹੜੇ ਉਹਦੇ ਨਾਲੋਂ ਦੂਰ ਹੋ ਗਏ, ਮਹਾਰਾਜ ਜੀ ਕਹਿੰਦੇ ਉਹ ਵੀ ਜਿਨ੍ਹਾਂ ਨੇ ਵਿਸਾਰਿਆ ਉਹ ਮਰ ਗਏ। ਮਰ ਭੇ ਨਾ ਸਕੇ ਮੂਲ। ਮਹਾਰਾਜ ਜੀ ਕਹਿੰਦੇ ਮੂਲ ਨਾਲ ਜਦੋਂ ਟੁੱਟ ਜਾਂਦੇ ਆ, ਫਿਰ ਅਸੀਂ ਮਰਿਆਂ ਤੁੱਲ ਸਾਡੀ ਆਤਮਾ ਹੋ ਜਾਂਦੀ ਹੈ, ਫਿਰ ਤੁੰਬਾ ਤੁੰਬਾ ਉੱਡ ਜਾਂਦਾ। ਬੇਮੁਖ ਹੋਏ RAM ਤੇ ਜਿਉ ਤਸਕਰ ਉਪਲ ਸੂਲ। ਫਿਰ ਉਦਾਹਰਨ ਲੈਂਦੇ ਨੇ ਚੋਰ ਦੀ। ਪਾਤਸ਼ਾਹ ਜੀ ਕਹਿੰਦੇ ਬੇਮੁਖ ਜੇ ਰਾਮ ਤੋਂ ਹੋ ਗਏ, ਸੱਚੇ ਮਾਲਕ ਤੋਂ ਬੇਮੁਖ ਹੋ ਗਏ, ਰਾਮ ਤੋਂ, ਰਮੇ ਪਰਮੇਸ਼ਰ ਤੋਂ, ਕਹਿੰਦੇ ਜਿਵੇਂ ਤਸਕਰ ਉਪਲ ਸੂਲ, ਕਹਿੰਦੇ ਜਿਵੇਂ ਇੱਕ ਚੋਰ ਨੂੰ ਸੂਲੀ ਚੜ੍ਹਾਈਦਾ ਹੈ, ਇੱਕ ਚੋਰ ਤਸਕਰ ਨੂੰ ਸੂਲੀ ਚਾੜ੍ਹ ਦਿੱਤਾ ਜਾਂਦਾ ਹੈ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹ ਹਾਲ ਹੈ ਸਾਡੀ ਆਤਮਾ ਦਾ। ਕਹਿੰਦੇ ਜੇ ਉਹਦੇ ਨਾਲੋਂ ਬੇਮੁਖ ਹੋ ਗਏ, ਮਾਲਕ ਨਾਲੋਂ। ਪੌੜੀ, ਅਗਲੀ ਪੌੜੀ ਦੇ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਸੁਖ ਨਿਧਾਨ ਪ੍ਰਭ ਇੱਕ ਹੈ ਅਵਿਨਾਸੀ ਸੁਣਿਆ, ਮਹਾਰਾਜ ਜੀ ਕਹਿੰਦੇ ਉਹ ਸੁੱਖਾਂ ਦਾ ਨਿਧਾਨ ਇੱਕੋ ਹੀ ਹੈ ਭਾਈ, ਪ੍ਰਭੂ ਹੈ ਇੱਕ, ਜਿਹੜਾ ਸੁੱਖਾਂ ਦਾ ਨਿਧਾਨ ਹੈ, ਜਿਹੜਾ ਸੁੱਖਾਂ ਦਾ ਖਜ਼ਾਨਾ ਹੈ। ਅਬਿਨਾਸੀ ਸੁਣਿਆ। ਮਹਾਰਾਜ ਜੀ ਕਹਿੰਦੇ ਉਹ ਮੈਂ ਤਾਂ ਉਹਨੂੰ ਹੀ ਸੁਣਿਆ ਕਿ ਉਹ ਹੀ ਸੁੱਖਾਂ ਦਾ ਖਜ਼ਾਨਾ ਹੈ, ਅਬਿਨਾਸੀ ਪਰਮੇਸ਼ਰ। ਜਲ ਥਲ ਮਹੀਅਲ ਪੂਰਿਆ, ਘਟ ਘਟ ਹਰ ਭਣਿਆ। ਮਹਾਰਾਜ ਜੀ ਕਹਿੰਦੇ ਉਹ ਕਿਉਂ? ਉਹ ਜਲ ਦੇ ਵਿੱਚ ਵੀ ਹੈ, ਥਲ ਦੇ ਵਿੱਚ ਹੀ ਹੈ, ਉਹ ਧਰਤੀ ਦੇ ਵਿੱਚ ਵੀ ਹੈ, ਹਰ ਜਗ੍ਹਾ ਤੇ ਮਹਾਰਾਜ ਜੀ ਕਹਿੰਦੇ ਉਹ ਗਣਿਆ। ਜਲ ਥਲ ਮਹੀਅਲ ਪੂਰਿਆ, ਘਟ ਘਟ ਹਰ ਭਣਿਆ। ਮਹਾਰਾਜ ਜੀ ਕਹਿੰਦੇ ਜਲ ਥਲ ਸ੍ਰਿਸ਼ਟੀ ਧਰਤੀ ਅਤੇ ਜਲ ਦੇ ਵਿੱਚ ਉਹ ਘਟ ਘਟ ਸਰੀਰਾਂ ਦੇ ਵਿੱਚ ਭਾਵ ਉਹ ਗਣਿਆ ਹੈ, ਭਾਵ ਵਸ ਰਿਹਾ ਹੈ। ਊਚ ਨੀਚ ਸਭ ਇੱਕ ਸਮਾਨ, ਕੀਟ ਹਸਤੀ ਬਣਿਆ। ਮਹਾਰਾਜ ਜੀ ਕਹਿੰਦੇ ਉਹ ਉੱਚਿਆਂ ਵਿੱਚ ਵੀ, ਨੀਵਿਆਂ ਵਿੱਚ ਵੀ, ਛੋਟਿਆਂ ਵਿੱਚ ਵੀ, ਵੱਡਿਆਂ ਵਿੱਚ ਵੀ, ਸਾਰਿਆਂ ਵਿੱਚ ਹੀ ਹੈ। ਊਚ ਨੀਚ ਤੋਂ ਲੈ ਕੇ ਮਹਾਰਾਜ ਜੀ ਕਹਿੰਦੇ ਕੀਟ, ਕੀੜੀ ਦੇ ਵਿੱਚ ਵੀ ਉਹ ਵਸ ਰਿਹਾ, ਹਸਤੀ ਦੇ ਵਿੱਚ, ਹਾਥੀ ਵਿੱਚ ਵੀ ਉਹਦਾ ਵਾਸ ਹੈ। ਮਹਾਰਾਜ ਜੀ ਕਹਿੰਦੇ ਨਹੀਂ ਕਿ ਛੋਟਿਆਂ ਵੱਡਿਆਂ ਵਿੱਚ ਹੀ ਹੈ, ਛੋਟਿਆਂ 'ਚ ਨਹੀਂ, ਕੀੜੀ ਤੋਂ ਲੈ ਕੇ ਹਸਤੀ ਤੱਕ, ਹਾਥੀ ਤੱਕ ਉਹਦਾ ਵਾਸ ਹੈ। ਮੀਤ ਸਖਾ ਸੁਤ ਬੰਧਪੋ ਸਭ ਤਿਸ ਕੇ ਜਣਿਆ। ਮਹਾਰਾਜ ਜੀ ਕਹਿੰਦੇ ਜਿੰਨੇ ਰਿਸ਼ਤੇ ਹਨ, ਮੀਤ ਦਾ, ਮਿੱਤਰ ਦਾ, ਸਖਾ ਦਾ, ਸੁੱਤ ਘਰ ਵਾਲੀ ਦਾ, ਬੰਧਪ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ, ਮਹਾਰਾਜ ਜੀ ਕਹਿੰਦੇ ਤਿਸ ਦੇ ਜਣਿਆ। ਇਹ ਮਹਾਰਾਜ ਜੀ ਕਹਿੰਦੇ ਉਹਦੀ ਜਣੇ ਹੋਏ ਰਿਸ਼ਤੇ ਹਨ, ਉਹ ਮਾਲਕ ਦੇ ਬਣਾਏ ਹੋਏ ਰਿਸ਼ਤੇ, ਕਰਮ ਰਿਸ਼ਤੇ ਹਨ। ਤੁਸ ਨਾਨਕ ਦੇਵੇ ਜਿਸ ਨਾਮ, ਤਿਸ ਹਰ ਰੰਗ ਮਾਣਿਆ। ਅਖੀਰਲੀ ਤੁਕ ਵਿੱਚ ਪਾਤਸ਼ਾਹ ਜੀ ਬਚਨ ਕਰਦੇ ਹਨ, ਤੁਸ ਦੇਵੈ ਜਿਸ ਨਾਮ। ਮਹਾਰਾਜ ਜੀ ਨਾਨਕ ਉਹਨਾਂ ਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ। ਤੁਸ ਨਾਨਕ ਦੇਵੈ ਜਿਸ ਨਾਮ, ਤਿਨ ਹਰ ਰੰਗ ਮੰਨਿਆ, ਭਾਵ ਮਾਨ ਲਿਆ। ਜਿਨ੍ਹਾਂ ਨੇ ਹਰੀ ਦੇ ਰੰਗ ਨੂੰ ਮਾਨ ਲਿਆ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਨਾਮ ਦੀ ਪ੍ਰਾਪਤੀ ਹੋ ਗਈ, ਹਰੀ ਦੇ ਵਿੱਚ ਇੱਕ ਹੋ ਗਏ। ਇਹ ਭਾਈ ਅੱਜ ਦੇ ਸ਼ਲੋਕਾਂ ਦੀ ਵਿਚਾਰ ਹੈ। ਪੰਜਵੇਂ ਪਾਤਸ਼ਾਹ ਜੀ ਸਾਨੂੰ ਦੀਵਾ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਬਾਣੀ ਵਿਚਾਰ ਦੇ ਜੀ। ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।